ਲਓ ਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ Gagan Cloth House, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨਕੁਣੀ ਜੀ, bus stand road, H D F C bank ਦੇ ਬਿਲਕੁਲ ਸਾਹਮਣੇ ਜੀ।
Gagan cloth house ਜੀ।
Gagan cloth house ਜੀ।
ਆਪਣਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ,
ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ
ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ
ਬਾਰਾਂ ਛੇ ਸੌ
ਬਾਈ।
ਬਾਈ।
ਬਾਈ ਜੀ। ਲਓ ਜੀ ਵੀਰੇ, ਅੱਜ ਕਿਹੜੀ ਵੈਰਾਈਟੀ ਦਿਖਾਉਣੀ ਆ?
ਅੱਜ ਵੀਰੇ ਫੈਮਿਨਾ ਦੇ ਸੂਟ ਹੋਣਗੇ, ਪਿਓਰ ਕਾਟਨ ਸੂਟ, ਦੁਪੱਟਾ।
ਅੱਜ ਵੀਰੇ
ਲਓ ਜੀ, ਕਰਦੇ ਆ ਵੀਡੀਓ ਸਟਾਰਟ। ਚੱਕੀ ਵੀਰੇ ਸੂਟ।
ਦਿਖਾ ਬਈ।
ਲੈ ਬਈ।
ਲਓ ਜੀ, ਫੈਮਿਨਾ ਬ੍ਰਾਂਡ ਚੈੱਕ ਕਰਾ ਦੇ ਬੱਬੂ ਪਹਿਲਾਂ। ਲਓ ਵੀਰੇ ਲਓ, ਬਹੁਤ ਹੀ ਵਧੀਆ ਕੱਪੜਾ ਫੈਬਰਿਕ ਹੋਊਗਾ, ਪਿਓਰ ਕਾਟਨ ਦੇ ਸੂਟ ਆ ਜੀ। ਮਾਰਕੀਟ 'ਚ ਰੇਟ ਹੈਗਾ ਇਹਦਾ ਅੱਠ ਸੌ ਨੌ ਸੌ ਰੁਪਿਆ। ਬੱਬੂ, ਆਪਾਂ ਕਿੰਨੇ ਰੁਪਏ ਕਰਨਾ ਇਹਦਾ ਰੇਟ?
ਆਪਾਂ ਕਰਨੇ ਆ ਵੀਰੇ ਸਾਢੇ ਚਾਰ ਸੌ ਰੁਪਏ ਦਾ ਇੱਕ ਤੇ ਦੋ ਕਰਨੇ ਆ ਅੱਠ ਸੌ ਰੁਪਏ ਚ।
ਅੱਠ ਸੌ ਤੋਂ
ਲਓ ਜੀ,
ਹਾਂਜੀ ਹਾਂਜੀ।
ਠੀਕ। ਲਓ ਜੀ ਵੀਰੇ, ਪਿਓਰ ਕਾਟਨ ਦਾ ਸੂਤੀ ਦੁਪੱਟਾ, ਢਾਈ ਮੀਟਰ ਦਾ ਵੱਡਾ ਹੋਊਗਾ ਦੁਪੱਟਾ।
ਨਾਲ ਵੀਰੇ ਦੁਪੱਟਾ ਕਾਹਦਾ ਲੱਗਿਆ ਵਾ ਵੀਰੇ?
ਰੇਟ ਹੋਊਗਾ ਸੇਮ ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦੇ ਦੋ। ਚੱਲਦੀ ਵੀਡੀਓ ਨੂੰ ਸ਼ੇਅਰ ਕਰੀ ਚਲੋ, ਸ਼ੇਅਰ ਕਰਨ ਨਾਲ ਹੋਰ ਵੀ ਭੈਣ ਭਰਾਵਾਂ ਦਾ ਫਾਇਦਾ ਜੀ।
ਲਓ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਆ, ਬਹੁਤ ਹੀ ਸੋਹਣਾ ਕੱਪੜਾ ਜੀ। ਓਕੇ ਜੀ ਰਿਪੋਰਟਡ ਡਿਜ਼ਾਈਨ ਆ ਜੀ। ਸਾਢੇ ਚਾਰ ਸੌ ਦਾ ਇੱਕ ਆ, ਅੱਠ ਸੌ ਰੁਪਏ ਦੇ ਦੋ ਆ। ਜੇ ਕਿਸੇ ਭੈਣ ਭਰਾ ਨੇ ਵੇਚਣ ਵਾਸਤੇ ਕੱਪੜਾ ਲੈਣਾ ਗਾ, ਉਹ ਵੀ ਜਲਦੀ ਜਲਦੀ ਪਹੁੰਚੋ ਜੀ Gagan Cloth House ਤੇ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਆਇਆ ਪਿਆ, ਗਰਮੀ ਵਾਲਾ ਸਟਾਕ ਫੁੱਲ ਬਟਾ ਫੁੱਲ ਆਇਆ ਪਿਆ ਹੈਗਾ ਜੀ। ਜਲਦੀ ਜਲਦੀ ਪਹੁੰਚੋ ਜੀ Gagan Cloth House ਤੇ। ਅੱਧ ਅੱਧ ਰੇਟਾਂ ਤੇ ਦੇ ਰਹੇ ਆ Gagan Cloth House ਲਈ। ਆਪਣੀ ਦੁਕਾਨ ਹੈ ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੁਣੀ ਜੀ, bus stand road, H D F C bank ਦੇ ਬਿਲਕੁਲ ਸਾਹਮਣੇ ਜੀ।
Gagan Cloth House ਜੀ।
ਕੰਟੈਕਟ ਨੰਬਰ ਹੈਗਾ ਆਪਣਾ ਬਿਆਸੀ ਅੱਠ ਅੜਤਾਲੀ ਬਿਆਸੀ ਅੱਠ ਅੜਤਾਲੀ।
ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ।
ਲਓ ਜੀ, ਸਾਰੇ ਪੰਜਾਬ 'ਚ ਮਿਲਦਾ ਅੱਠ ਸੌ ਨੌ ਸੌ ਰੁਪਏ ਦੀ, ਆਪਾਂ ਕਰਤਾ ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਰੁਪਏ ਦੇ ਦੋ। ਜਲਦੀ ਜਲਦੀ ਸਕਰੀਨਸ਼ਾਟ ਕਰੀ ਚਲੋ, ਆਰਡਰ ਬੁੱਕ ਕਰਵਾਈ ਚਲੋ। ਆਰਡਰ ਨੰਬਰ ਹੈਗਾ ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ ਜੀ।
ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨਕੋਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ, Gagan Cloth House ਜੀ।
ਅੱਗੇ ਨਾ ਜਾਇਓ, ਗਲੀਆਂ 'ਚ ਨਾ ਜਾਇਓ, ਲਓ ਜੀ, ਲਾਈਟ ਸੀ ਗ੍ਰੀਨ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਆ।
ਠੱਗੇ ਜਾਉਂਗੇ, ਵੱਢੇ ਜਾਉਂਗੇ।
ਪ੍ਰਿੰਟ ਦੇਖੋ ਕਿੰਨਾ ਸੋਹਣਾ ਆਇਆ, ਘੇਰੇ ਦੇ ਵਿੱਚ ਬੂਟੀਆਂ ਬਣਿਆ ਹੋਇਆ ਤੇ ਨਾਲ ਹੀ ਹੋਇਆ ਦੁਪੱਟੇ ਦੇ ਬਹੁਤ ਸੋਹਣਾ ਪ੍ਰਿੰਟ ਜੀ। ਰੇਟ ਰਹੂਗਾ ਸੇਮ ਸਾਢੇ ਚਾਰ ਸੌ ਦਾ ਇੱਕ,
ਤੇ ਅੱਠ ਸੌ ਰੁਪਏ ਦੇ ਦੋ ਜੀ। ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਨੰਬਰ ਹੈਗਾ ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ ਜੀ।
ਲਓ ਜੀ, ਲਾਈਟ ਸਕਾਈ ਕਲਰ ਆ ਗਿਆ, ਬਹੁਤ ਹੀ ਪਿਆਰਾ ਆਰਟੀਕਲ, ਓਕੇ ਰਿਪੋਰਟ ਆ ਜੀ। ਪੰਜਾਬ 'ਚ ਐਮ ਆਰ ਪੀ ਹੈਗਾ ਅੱਠ ਸੌ ਨੌ ਸੌ ਰੁਪਏ ਦਾ, ਆਪਾਂ ਕਰਦੇ ਅੱਠ ਸੌ ਦੇ ਦੋ ਤੇ ਸਾਢੇ ਚਾਰ ਸੌ ਰੁਪਏ ਦਾ ਹਾਂਜੀ।
ਇੱਕ ਜੀ।
ਜਲਦੀ ਜਲਦੀ ਸਕਰੀਨਸ਼ਾਟ ਕਰੀ ਚਲੋ, ਆਰਡਰ ਬੁੱਕ ਕਰਵਾਈ ਚਲੋ। ਆਰਡਰ ਨੰਬਰ ਹੈਗਾ ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ।
ਲਓ ਜੀ, ਨਵੇਂ ਨਵੇਂ ਸੂਟ ਖਰੀਦਣ ਲਈ, ਨਵੇਂ ਨਵੇਂ ਸੂਟ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਆਪਣਾ ਚੈਨਲ ਦਾ ਨਾਮ ਹੈਗਾ Gagan Cloth House ਜੀ। ਬਾਕੀ ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਜਰੂਰ ਫੋਲੋ ਕਰੋ ਜੀ। ਆਪਾਂ ਡੇਲੀ ਅਪਡੇਟ ਪਾਉਂਦੇ ਰਹਿੰਦੇ, ਨਵੇਂ ਨਵੇਂ ਸੂਟ ਆਉਂਦੇ ਰਹਿੰਦੇ ਆਪਣੇ ਕੋਲ, ਨਵੀਂ ਨਵੀਂ ਵੈਰਾਈਟੀ, ਜਿਵੇਂ ਬੁਟੀਕ ਪੀਸ ਹੋ ਗਏ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਰ ਫੋਟੋਆਂ ਵਾਲੇ, ਮਾਡਲ ਵਾਲੇ ਡਿਜ਼ਾਈਨ ਹੋ ਗਏ ਘੱਟ ਰੇਟਾਂ ਦਾ। ਜਿਵੇਂ ਮਾਰਕੀਟ 'ਚ ਮਿਲਦਾ ਦੋ ਹਜ਼ਾਰ ਪੱਚੀ ਸੌ ਰੁਪਏ ਦੇ ਵਿੱਚ, ਆਪਣੇ ਕੋਲ ਘੱਟ ਰੇਟਾਂ ਤੇ ਹੁੰਦੇ ਆ ਜੀ। ਬਹੁਤ ਹੀ ਸੋਹਣੇ ਸੋਹਣੇ ਸੂਟ ਆ, ਬੁਟੀਕ ਪੀਸ ਆ, ਗਰਲਿਸ਼ ਡਿਜ਼ਾਈਨ ਮਿਲ ਜਾਣਗੇ। ਹਾਂਜੀ।
ਐਡਰੈਸ ਹੈਗਾ ਆਪਣਾ ਨੇੜੇ ਤਿੰਨ ਗੁਣੀ ਬੱਸ ਸਟੈਂਡ ਰੋਡ ਜੀ, ਸਾਹਮਣੇ H D F C bank, Gagan cloth house, Bhadaur, district Barnala, Punjab. ਸੋਹਣੇ ਸੋਹਣੇ ਸੂਟ ਖਰੀਦਣ ਲਈ Gagan Cloth House ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇੰਸਟਾਗ੍ਰਾਮ ਦੇ ਪੇਜ ਨੂੰ ਜਰੂਰ ਫੋਲੋ ਕਰੋ। ਰੇਟ ਕਰਤਾ ਸਾਢੇ ਚਾਰ ਸੌ ਦਾ ਇੱਕ ਤੇ ਅੱਠ ਸੌ ਦੇ
ਦੋ ਜੀ। ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ।
ਨੇੜੇ ਤਿੰਨ ਗੁਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ, Gagan Cloth House.
ਲਓ ਜੀ, ਸਟਾਕ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਸਟਾਕ ਲੈ ਲਓ, ਫੁੱਲ ਸਟਾਕ ਅਵੇਲੇਬਲ ਹੈ ਜੀ। Gagan Cloth House, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ।
ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ, Gagan Cloth House ਜੀ।
ਲਓ ਜੀ, ਵੀਡੀਓ ਤਾਂ ਕਰਕੇ ਵੈਰਾਈਟੀ ਖੋਲ ਕੇ ਥੋੜੀ ਦਿਖਾਉਣੇ ਆ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਤਾਂ ਕਰਕੇ ਸਾਰੇ ਡਿਜ਼ਾਈਨ ਕੈਪਚਰ ਨਹੀਂ ਹੁੰਦੇ, ਵੀਡੀਓ ਨਹੀਂ ਦਿਖਾਏ ਜਾਂਦੇ। ਵੈਰਾਈਟੀ ਦੁਕਾਨ ਤੇ ਆ ਕੇ ਜਿੰਨੀ ਮਰਜ਼ੀ ਲੈ ਲਓ।
ਆਹ ਦੇਖੋ ਜੀ, ਇਹ ਫੋਟੋਆਂ ਵਾਲੇ ਡਿਜ਼ਾਈਨ ਹੁੰਦੇ ਆ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੁੰਦੇ ਆ। ਕੱਪੜਾ ਫੈਬਰਿਕ ਓਕੇ ਦੀ ਰਿਪੋਰਟ ਹੁੰਦਾ ਜੀ। ਇਹ ਕੱਪੜਾ ਪਿਓਰ ਕਾਟਨ ਦੇ ਵਿੱਚ ਆ, ਬਹੁਤ ਹੀ
ਕਰਤੇ ਜੀ ਅੱਠ ਸੌ ਰੁਪਏ ਦੇ ਦੋ, ਇੱਕ ਦਵਾਂਗੇ ਸਾਢੇ ਚਾਰ ਸੌ ਰੁਪਏ ਚ।
ਜਿਹੜੇ ਭਰਾ ਭੈਣ ਭਰਾ ਨੇ ਲੈਣਾ ਵੇਚਣ ਵਾਸਤੇ ਕੱਪੜਾ, ਉਹ ਦੁਕਾਨ ਤੇ ਵਿਜ਼ਿਟ ਕਰੋ, ਉਹਨਾਂ ਵਾਸਤੇ ਰੇਟ ਹੁੰਦੇ ਅਲੱਗ, ਅਸੀਂ ਵੀਡੀਓ 'ਚ ਨਹੀਂ ਮੈਂਸ਼ਨ ਕਰਦੇ। ਉਹ ਸਿੱਧਾ ਸਾਨੂੰ ਡਾਇਰੈਕਟ ਮਿਲੋ, ਦੁਕਾਨ ਤੇ ਆ ਕੇ ਮਿਲੋ। ਐਡਰੈਸ ਹੈਗਾ ਆਪਣਾ ਨੇੜੇ ਤਿੰਨ ਕੁੜੀ ਬੱਸ ਸਟੈਂਡ ਰੋਡ ਜੀ, ਸਾਹਮਣੇ H D F C bank, Gagan cloth house, Bhadaur, district Barnala, Punjab. Contact number ਆਪਣਾ ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ ਜੀ।
ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ।
ਲਓ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ ਤੁਹਾਡੀ ਆਪਣੀ ਦੁਕਾਨ
ਧਮਾਕੇ ਦੇ ਨਾਲ ਜੀ Gagan Cloth House ਜੀ।
Gagan Cloth House ਜੀ।
ਓਕੇ ਜੀ।